ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕਰਨ ਲੱਗੇ ਆ ਇੱਕ ਨਵੇਂ ਸਫ਼ਰ ਦੀ ਸ਼ੁਰੂਆਤ ਤੇ ਪਿੱਛੋਂ ਅਸੀਂ ਵੀਡੀਓ ਨਹੀਂ ਬਣਾਈ, ਬ੍ਰੇਕਫਾਸਟ ਵਗੈਰਾ ਅਸੀਂ ਕਰ ਲਿਆ। 6 ਵਜੇ ਅਸੀਂ ਮਾਨਸਾ ਤੋਂ ਚੱਲੇ ਸੀ ਤੇ ਹੁਣ ਲਗਭਗ ਟਾਈਮ ਕਿੰਨਾ ਹੋ ਗਿਆ?
11 ਵਜਣ ਵਾਲੇ ਆ।
11 ਵੱਜਣ ਵਾਲੇ ਨੇ ਜੀ। ਅਸੀਂ ਹੁਸ਼ਿਆਰਪੁਰ ਤੋਂ ਧਰਮਸ਼ਾਲਾ ਵਾਲੇ ਰੋਡ ਤੇ 20 ਕੁ ਕਿਲੋਮੀਟਰ ਅੱਗੇ ਆ ਕੇ ਕੈਫੇ ਹੈਗਾ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਲੋਕੇਸ਼ਨ ਹੈ ਪੈਟਰੋਲ ਪੰਪ ਦੇ ਨਾਲ। ਉੱਥੇ ਰੁਕੇ ਆ ਕੌਫੀ ਪੀਣ ਵਾਸਤੇ। ਤੇ ਜਿਹੜਾ ਸਾਡਾ ਨਵਾਂ ਸਫ਼ਰ ਹੈ, ਇਹ ਹੈਗਾ ਜੀ ਕਰੇਰੀ ਵਿਲੇਜ ਦਾ। ਅੱਜ ਅਸੀਂ ਜਾ ਕੇ ਕਰੇਰੀ ਵਿਲੇਜ ਰੁਕਾਂਗੇ ਤੇ ਕੱਲ੍ਹ ਨੂੰ ਅਸੀਂ ਆਪਦੀ ਟਰੈਕਿੰਗ ਹੈ ਜਿਹੜੀ ਉਹ ਸਟਾਰਟ ਕਰਾਂਗੇ। ਫਸਟ ਟਾਈਮ ਟਰੈਕਿੰਗ ਦਾ ਜਿਹੜਾ ਐਕਸਪੀਰੀਅੰਸ ਹੈ ਉਹ ਕਰ ਰਹੇ ਹਾਂ। ਆ ਮਿਲੋ ਆਪਣੇ ਸਾਥੀਆਂ ਨੂੰ। ਇਹ ਬਾਈ ਅਵਤਾਰ ਹੈ, ਇਹ ਸਾਡੇ ਨਾਲ ਜਿੰਮ ਲਾਉਂਦਾ ਹੈਗਾ, ਤਾਂ ਸਾਡੀ ਉੱਥੋਂ ਲਿਹਾਜ਼ ਪਈ ਹੈ। ਤੇ ਆਹ ਬੰਦਾ ਤੂੰ ਪੁਰਾਣਾ, ਤੁਸੀਂ ਨਵਜੋਤ ਨੂੰ ਤਾਂ ਤੁਸੀਂ ਜਾਣਦੇ ਹੋ। ਤੇ ਹੁਣ ਅਸੀਂ ਇੱਥੇ ਕੌਫੀ ਦਾ ਲੈ ਰਹੇ ਹਾਂ ਮਜ਼ਾ ਪੂਰਾ। ਤੇ ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਕੈਫੇ ਸਾਰਾ। ਇਹਦੇ ਅੰਦਰ ਬੈਠਣ ਨੂੰ ਵੀ ਜਗ੍ਹਾ ਹੈਗੀ ਪ੍ਰੋਪਰ, ਬਹੁਤ ਸੋਹਣਾ ਸੈਟਅਪ ਹੈ। ਜੇ ਕਿਸੇ ਨੇ ਇੱਥੇ ਆ ਕੇ 10 ਮਿੰਟ ਰਿਲੈਕਸ ਕਰਨਾ ਹੈ। ਕੁਦਰਤੀ ਅੱਜ ਮੌਸਮ ਵੀ ਬੜਾ ਘੈਂਟ ਗੱਲਬਾਤ ਹੋ ਗਈ, ਸੁਹਾਣਾ ਮੌਸਮ ਹੈ ਤੇ ਪੂਰੀ ਇੱਕ ਨੰਬਰ, ਪੂਰੀ ਇੱਕ ਨੰਬਰ ਗੱਲਬਾਤ ਹੋ ਗਈ।
ਐਂ ਕਹਿੰਦੇ ਆ।
ਵਾਲ ਜੇ ਯਾਰ ਹੈਲਮਟ ਨਾਲ ਵਾਲ ਖਰਾਬ ਹੋ ਜਾਂਦੇ ਆ।
ਐਂ ਕਹਿੰਦੇ ਕਿ ਪਹਿਲਾਂ ਸਾਈਕਲ ਤੇ ਰਾਈਡ ਲਾਈ ਇੱਥੇ।
ਹਾਂ, ਤੇ ਪਹਿਲਾਂ ਤੁਹਾਨੂੰ ਦੱਸਦਾ ਮੈਂ, ਅਸੀਂ ਸਾਈਕਲਿੰਗ ਦੀਆਂ ਵੀ ਦੋ ਰਾਈਡਾਂ ਨੇ ਜਿਹੜੀਆਂ ਇੱਥੋਂ ਦੀ ਲੰਘੀਆਂ ਤੇ ਇੱਥੇ ਰੁਕੇ ਸੀਗੇ, ਤਾਂ ਕਰਕੇ ਸਾਨੂੰ ਇਹ ਕੈਫੇ ਦਾ ਪਤਾ ਸੀ। ਕੌਫੀ ਕੂਫੀ ਵੀ ਐਂਡ ਗੱਲਬਾਤ ਆ ਯਾਰ। ਤੇ ਉਹ ਸਾਡੇ ਪਿੱਛੇ ਸਾਡੇ ਬਾਈਕ ਖੜੇ ਨੇ। ਇਹਦਾ ਤਾਂ ਕੈਫੇ ਦੇ ਪਿੱਛੇ ਬਹੁਤ ਸੋਹਣਾ ਗਾਰਡਨ ਬਣਿਆ ਬੱਚਿਆਂ ਬੱਚਿਆਂ ਵਾਸਤੇ। ਇੱਧਰ ਵੀ ਬੈਠਣ ਨੂੰ ਉਹਦੇ ਪਿੱਛੇ। ਆਪਾਂ ਧੋਖੇ 'ਚ ਹੀ ਰਹਿ ਗਏ। ਬਾਈਕਸ ਆਪਣੀਆਂ ਇੱਥੇ ਪਾਰਕ ਕਰੀਆਂ ਹੋਈਆਂ ਨੇ, ਇੱਕ ਬਾਈਕ ਤੇ ਦੋ ਜਾਣੇ ਨੇ ਤੇ ਜਿਹੜਾ ਸਮਾਨ ਹੈ ਸਾਰਾ ਉਹ ਆਪਣੀ ਆਹ ਬਾਈਕ ਤੇ ਲੱਦ ਲਿਆ ਸਾਰਾ ਇੱਕ ਤੇ। ਤੇ ਲਾਸਟ ਟਾਈਮ ਵੀ ਆਪਾਂ ਇੱਥੇ ਰੁਕੇ ਸੀ, ਉਹ ਸਾਹਮਣੇ ਰੁਕੇ ਸੀ ਪੱਥਰ, ਪਰ ਉਹ ਰਸਤਾ ਬੰਦ ਕਰਤਾ। ਉੱਤੇ ਮਸ਼ੀਨਾਂ ਮਸ਼ੂਨਾਂ ਲਾ ਰੱਖੀਆਂ ਉੱਤੇ, ਪੱਥਰ ਬਹੁਤ ਸੋਹਣਾ ਸੀ ਯਾਰ ਉਹ। ਤੇ ਇੱਥੇ ਹੁਣ ਆਪਾਂ ਮੈਗੀ ਮੂਗੀ ਖਾਂਦੇ ਆ, 10 ਮਿੰਟ ਕਰਦੇ ਆ ਰੈਸਟ। ਵੈਸੇ ਆਪਾਂ ਰੈਸਟ ਜ਼ਿਆਦਾ ਕਰ ਰਹੇ ਹਾਂ ਅੱਜ, ਹੈ ਨਾ?
ਨਾ ਨਾ, ਅੱਜ ਪਹਿਲਾਂ ਨਾਲੋਂ ਪਹਿਲਾਂ ਨਾਲੇ ਰੈਸਟ ਵਧੀਆ, ਨਾਲੇ ਆਪਾਂ ਆ ਵੀ ਪਹਿਲੇ ਰਹੇ ਟਾਈਮ।
ਹੈਂ?
ਟਾਈਮ ਨਾਲ ਪਹਿਲਾਂ ਆ ਰਹੇ ਹਾਂ ਨਾ।
ਇਹ ਕੀ ਉਰੇ?
ਹਾਂ, ਟਾਈਮ ਦਾ ਪਤਾ ਵੀ ਨਹੀਂ ਲੱਗ ਰਿਹਾ ਅੱਜ।
ਹਾਂ, ਪਤਾ ਨਹੀਂ ਲੱਗ ਰਿਹਾ, ਜਿਹੜਾ ਨਜ਼ਾਰਾ ਆਈ ਜਾਂਦਾ ਹੈ, ਫਿਰ ਜਾਈ ਵੀ ਜਾਂਦਾ ਨਾਲ ਨਾਲ। ਹੁਣ ਆਪਾਂ ਖਾਈਏ ਕੀ? ਹੈਂ? ਆਰਡਰ ਕਰੋ ਯਾਰ। ਮੈਗੀ ਖਾਈਏ ਫਿਰ?
ਲਓ ਜੀ, ਆ ਗਈ ਮੈਗੀ ਆਪਣੀ। ਜੋ ਤੋਂ ਚੱਕ ਯਾਰ, ਚੱਕੋ ਬਾਈ।
Okay, wow, nice. Cheers. <laughs> Cheers.
ਇਹ ਪਤਾ ਕੀ ਹੈ, ਇੱਥੇ ਰਸਤੇ 'ਚ ਖਾਣ ਵਾਸਤੇ ਸਭ ਤੋਂ ਵਧੀਆ ਫੂਡ ਹੈ, ਕਿਉਂਕਿ ਇਹਦਾ ਇੰਨਾ ਨਹੀਂ, ਇਹਦਾ ਇੰਨਾ ਪਤਾ ਵੀ ਇਹ ਫਰੈਸ਼ ਹੁੰਦਾ ਹੈ।
ਬਾਹਲਾ ਵਧੀਆ ਤਾਂ ਨਹੀਂ ਦੇਖਿਆ ਐਂ ਕਹਿ ਨਹੀਂ,
ਮੋਮੋਜ਼ ਮਾਮੋਜ਼ ਦਾ ਕੋਈ ਆਪਾਂ ਨੂੰ ਭਰੋਸਾ ਨਹੀਂ ਹੈਗਾ ਦੇਖ ਕਿਸੇ ਚੀਜ਼ ਦਾ।
ਪਰ ਐਂ ਕਿ ਵੀ ਬਾਹਲਾ ਐਡਾ ਵਧੀਆ ਨਹੀਂ।
ਨਹੀਂ, ਇਹ ਬੇਹਾ ਨਹੀਂ ਹੁੰਦਾ ਨਾ, ਮੌਕੇ ਤੇ ਬਣਦਾ ਹੈ। ਕੋਈ ਸਮੋਸਾ ਹੈ, ਕੋਈ ਮੋਮੋਜ਼ ਹੈ, ਕੀ ਪਤਾ ਕਿੰਨੇ ਦਿਨਾਂ ਦੇ ਪਏ ਆਪਾਂ ਨੂੰ। ਪਾਣੀ ਬੜਾ ਡੁੱਲਦਾ ਉੱਪਰੋਂ ਹਨਾ ਹੈ। ਫਾਈਨਲੀ ਜੀ ਆਪਾਂ ਧਰਮਸ਼ਾਲਾ ਪਹੁੰਚਣ ਤੋਂ ਪਹਿਲਾਂ ਹੀ ਸਾਈਡ ਨੂੰ ਹੋ ਗਏ ਸੀਗੇ ਤੇ ਇੱਥੋਂ ਕਰੇਰੀ ਵਿਲੇਜ ਆ ਜਿਹੜਾ ਉਹ 20 ਕੁ ਕਿਲੋਮੀਟਰ ਰਹਿ ਗਿਆ। ਮੌਸਮ ਦਾ ਵੀ ਹਲਕਾ ਹਲਕਾ ਫਰਕ ਪੈ ਗਿਆ ਤੇ ਆਪਾਂ ਪਲੇਨ ਏਰੀਆ ਆਇਆ ਸੀ ਵਿੱਚ ਦੀ, ਤੇ ਉਸ ਤੋਂ ਬਾਅਦ ਹੁਣ ਚੜ੍ਹਾਈ ਜੀ ਚੜ੍ਹਨ ਲੱਗ ਗਏ। ਚਲੋ ਵੀ ਮੁੰਡਿਓ, ਹੁਣ ਹੋਇਆ, ਹੁਣ ਤਸੱਲੀ ਜੀ ਹੋ ਗਈ ਜਮਾ। ਬਹੁਤ ਸੋਹਣਾ ਵੈਦਰ ਹੋ ਗਿਆ। ਤੇ ਜਿਹੜਾ ਆਪਣਾ ਉਹ ਪਿੰਡ ਹੈ ਕਰੇਰੀ ਵਿਲੇਜ ਆ ਜਿਹੜਾ, ਇੱਥੋਂ ਰਹਿ ਗਿਆ 10 ਕੁ ਕਿਲੋਮੀਟਰ। ਤੁਸੀਂ ਸੋਚਦੇ ਹੋਵੋਗੇ ਵੀਡੀਓ 'ਚ ਵੀ ਇਹ ਇਕੱਲੇ ਹੀ ਬੋਲਦਾ ਤੁਰਿਆ ਜਾਂਦਾ, ਨਹੀਂ, ਮੇਰਾ ਉਹਦੇ ਨਾਲ ਨਾ ਫੋਨ ਉਹ ਆਪਣਾ ਵਾਇਰਲੈਸ ਇੰਟਰਕਮ ਕਨੈਕਟਡ ਹੈਗਾ। ਮੈਂ ਨਵਜੋਤ ਨਾਲ ਹੀ ਗੱਲਾਂ ਮਾਰਦਾ ਜਾਂਦਾ। ਕਈ ਵਾਰੀ ਵੀਡੀਓ 'ਚ ਦੇਖਣ ਨੂੰ ਐਂ ਲੱਗਦਾ ਵੀ ਇਹ ਇਕੱਲਾ ਹੀ ਬੋਲਦਾ ਜਾਂਦਾ, ਨਹੀਂ, ਉਹਦੇ ਨਾਲ ਗੱਲਬਾਤ ਹੁੰਦੀ ਜਾ ਰਹੀ ਹੈ ਮੇਰੀ। ਫਾਈਨਲੀ ਜੀ ਅਸੀਂ ਕਰੇਰੀ ਵਿਲੇਜ ਪਹੁੰਚ ਗਏ, ਬਸ ਲਗਭਗ ਲਾ ਲਓ 2-3 ਕਿਲੋਮੀਟਰ ਦੂਰ ਰਹਿ ਗਿਆ। ਇੱਥੇ ਰੁਕੇ ਆ ਫੋਟੋਆਂ ਖਿਚਾਉਣ ਵਾਸਤੇ ਤੇ ਮਾੜਾ ਜਿਹਾ ਵਿਊ ਚੈੱਕ ਕਰੋ। ਇੰਨੀ ਉਮੀਦ ਨਹੀਂ ਸੀ ਸਾਨੂੰ ਵੀ ਇੰਨਾ ਸੋਹਣਾ ਗੱਲਬਾਤ ਹੋਊਗੀ। ਦੇਖੋ ਵੈਦਰ ਚੈੱਕ ਕਰੋ ਤੁਸੀਂ। ਵਿੱਚ ਦੀ ਧਰਮਸ਼ਾਲਾ ਤੋਂ ਪਹਿਲਾਂ ਥੋੜ੍ਹਾ ਜਿਹਾ ਪਲੇਨ ਏਰੀਆ ਆ ਗਿਆ ਸੀ। ਸਾਨੂੰ ਐਂ ਲੱਗਦਾ ਸੀ ਯਾਰ ਵੀ ਅੱਗੇ ਜਾ ਕੇ ਕੀ ਹੋਊਗਾ, ਬਟ ਨਹੀਂ, 20 ਕਿਲੋਮੀਟਰ 'ਚ ਹੀ ਹਾਲਾਤ ਬਦਲ ਗਏ। ਦੇਖੋ ਇਹ ਕਰੇਰੀ ਵਿਲੇਜ 'ਚ ਐਂਟਰ ਕਰ ਗਏ ਜੀ। ਇਹੀ ਸਾਰਾ ਜਿਹੜਾ ਕਰੇਰੀ ਵਿਲੇਜ ਹੈ ਤੇ ਇੱਥੇ ਹੋਸਟਲਰ 'ਚ ਰੁਕੇ ਹਾਂ ਅਸੀਂ। ਹੋਸਟਲਰ ਦਾ ਵੀ ਐਕਸਪੀਰੀਅੰਸ ਕਰਨਾ ਸੀ, ਸਾਰੇ ਜਗ੍ਹਾ ਇਹਨਾਂ ਦੇ ਹੈਗੇ ਨੇ। ਇੱਥੇ ਡੋਰਮੈਟਰੀਜ਼ ਵੀ ਹੈਗੇ ਨੇ, ਇੱਕ ਇੱਕ ਰੂਮ ਦੇ ਵਿੱਚ ਚਾਰ ਚਾਰ ਪੰਜ ਪੰਜ ਬੈੱਡ ਲੱਗੇ ਨੇ ਤੇ ਸਿੰਗਲ ਰੂਮ ਵੀ ਹੈਗੇ ਨੇ। ਤੇ ਇੱਥੇ ਅਸੀਂ ਸਿੰਗਲ ਰੂਮ ਹੀ ਬੁੱਕ ਕਰ ਲਿਆ ਕਿਉਂਕਿ ਤਿੰਨ ਜਾਣੇ ਸੀ, ਥੋੜ੍ਹਾ ਹੀ ਫਰਕ ਪੈਂਦਾ ਸੀ। ਨਵਜੋਤ ਕਰਾ ਦੇ ਐਂਟਰੀ ਇਹਨਾਂ ਦਾ, ਕਿਉਂਕਿ ਇਹ ਹੈ ਨਾ ਸਿਟਿੰਗ ਏਰੀਆ ਵਗੈਰਾ ਕਾਫੀ ਅੱਛਾ ਹੈ।
ਬਾਹਰੋਂ ਦੇਖਣ ਨੂੰ ਛੋਟਾ ਜਿਹਾ ਲੱਗਦਾ ਸੀ, ਪਰ ਕਾਫੀ ਅੱਛਾ ਏਰੀਆ। ਦੇਖੋ, ਪੂਰੇ ਬੱਦਲ ਹੋਏ ਪਏ ਆ। ਉਹ ਨੀਚੇ ਡੋਰਮੈਟਰੀਜ਼ ਨੇ, 8 ਵਾਲੇ ਵੀ ਬੰਦੇ ਰੁਕ ਸਕਦੇ ਆ, 8 ਵਾਲੇ ਬੈੱਡ ਨੇ, 6 ਵਾਲੇ, 4 ਵਾਲੇ। ਤੇ ਇੱਧਰ ਰੂਮ ਨੇ, ਉੱਪਰ ਵੀ ਰੂਮਸ ਨੇ। ਆਹ ਜਿਹੜਾ ਰੂਮ ਹੈ, ਇਹ ਅਸੀਂ ਬੁੱਕ ਕਰ ਲਿਆ। ਤੇ ਬਹੁਤ ਅੱਛੀ ਜਗ੍ਹਾ ਤੇ ਪ੍ਰਾਪਰਟੀ ਹੈ। ਤੇ ਆਹ ਬਾਹਰ ਦਾ ਵਿਊ ਹੈ, ਦੇਖੋ, ਚੈੱਕ ਕਰੋ। ਉਹ ਆਹ ਸੈਟਅਪ ਹੈ ਜਿਹੜਾ ਜਮਾ ਟੌਪ ਤੇ ਹੈ। ਇੱਥੇ ਬਹਿ ਕੇ ਖਾ ਪੀ ਸਕਦੇ ਹੋ, ਜੇ ਫੈਮਿਲੀ ਨਾਲ ਆਏ ਹੋ ਤਾਂ ਗੇਮਸ ਵਗੈਰਾ ਖੇਡ ਸਕਦੇ ਹੋ। ਵਾਹ ਜੀ ਵਾਹ, ਆਹ ਵੀ ਬਹੁਤ ਸੋਹਣਾ ਯਾਰ। ਠੀਕ ਹੈ, ਹਾਂ, ਮਿੱਟੀ ਫੇਰੀ ਹੋਈ ਹੈ, ਜਿਵੇਂ ਆਪਣੇ ਪਿੰਡਾਂ 'ਚ ਪਹਿਲਾਂ ਕੰਧਾਂ 'ਚ ਫੇਰਦੇ ਹੁੰਦੇ ਸੀ। ਤੇ ਚੈੱਕ ਕਰੋ, ਬਹੁਤ ਸੋਹਣੇ ਇਹਨਾਂ ਨੇ ਸੈਟਅਪ ਲਾਏ ਹੁੰਦੇ ਆ। ਮਨਾਲੀ ਵੀ ਹੈ, ਮੈਕਲੋਡਗੰਜ ਵੀ ਹੈ, ਆਲਮੋਸਟ ਸਾਰੇ ਸ਼ਹਿਰਾਂ 'ਚ ਹੀ ਹੈ ਹੁਣ ਤਾਂ ਵੀ। ਜਿਵੇਂ ਜਿਹੜੇ ਸਿੰਗਲ ਪਰਸਨ ਜਾਂਦੇ ਨੇ ਟਰੈਕਿੰਗ ਕਰਨ ਜਾਂ ਟੂਰਰ ਨੇ, ਉਹ ਜ਼ਿਆਦਾਤਰ ਇੱਥੇ ਹੋਸਟਲਰ 'ਚ ਹੀ ਰੁਕ ਜਾਂਦੇ ਨੇ ਪਹਿਲਾਂ ਬੁਕਿੰਗ ਕਰਾ ਕੇ, ਕਿਉਂਕਿ ਇਕੱਲਾ ਸਿੰਗਲ ਬੈੱਡ ਵੀ ਮਿਲ ਜਾਂਦਾ, 500 600 ਰੁਪਏ 'ਚ ਮਿਲ ਜਾਂਦਾ। ਫਿਰ ਅਗਲੇ ਨੂੰ ਰੂਮ ਲੈਣ ਦੀ ਜ਼ਰੂਰਤ ਨਹੀਂ ਰਹਿੰਦੀ, ਐਈਂ ਸਰ ਜਾਂਦਾ। ਅਸੀਂ ਤਾਂ ਤਿੰਨ ਜਾਣੇ ਸੀਗੇ ਤੇ ਸਾਨੂੰ ਸਾਰਾ ਟੈਕਸ ਟੁਕਸ ਪਾ ਕੇ 2000 ਰੁਪਏ 'ਚ ਰੂਮ ਮਿਲ ਗਿਆ। ਊਂ ਸਾਨੂੰ ਬੈੱਡ ਤਿੰਨ 1500 1600 'ਚ ਮਿਲਣੇ ਸੀ, ਫਿਰ ਅਸੀਂ ਰੂਮ ਹੀ ਲੈ ਲਿਆ। ਇਹ ਸ਼ਾਮ ਦਾ ਕਿਹੜਾ ਬ੍ਰੇਕਫਾਸਟ ਆ ਓਏ?
ਇਹ ਬਸ ਹੁਣ ਕਰ ਲਿਆ ਆਪਾਂ ਬਸ।
ਹੈਂ, ਵਾਹ ਯਾਰ।
ਹਾਂ ਅਵਤਾਰ ਬੇਟਾ, ਫੋਨ ਚੱਕ ਕੇ ਲੱਗਿਆ ਮੇਰਾ।
ਹਾਂ, ਉਧਰ ਰਹਿਣ ਦੇ, ਵੱਡਾ ਹੈ ਤੇਰੇ ਉਹ।
ਮਜ਼ਾਕ ਚ ਤਾਂ ਨਹੀਂ ਵੱਡਾ।
ਸਹੀ ਹੈ।
ਲੈ ਵੀ ਖਾ ਲਓ।
ਆਹ ਦੇਖੋ, ਆਹ ਦੇਖੋ।
ਗ੍ਰਿਲਡ ਸੈਂਡਵਿਚ ਆ ਗਈ ਸਾਡੀ।
ਆਹ ਦੇਖੋ ਯਾਰ, ਫੁੱਲ ਕਿੰਨੇ ਸੋਹਣੇ ਆ।
ਕੱਦੂਆਂ ਦੀ ਵੇਲ ਹੈ, ਕੱਦੂ ਬਣਾ ਲਓ ਦੋ।
ਨਹੀਂ, ਇੱਥੇ ਤਾਂ ਕੱਦੂਆਂ ਦੀ ਵੇਲ ਵੀ ਸੋਹਣੀ ਲੱਗਦੀ ਹੈ ਯਾਰ, ਕੁਛ ਐ ਭਾਵਾਂ ਦੀ ਹੈ ਨਾ। ਚੱਲੀਏ ਮੁੰਡਿਓ, ਹੋ ਗਏ ਰੈਡੀ ਆਪਾਂ। ਤੇ ਹੁਣ ਤੁਹਾਨੂੰ ਦਿਖਾਉਣਾ ਪਿੰਡ ਜਿਹੜਾ ਕਰੇਰੀ ਵਿਲੇਜ ਹੈ, ਕੀ ਗੱਲਬਾਤ ਹੈ ਇੱਥੇ। ਇਹ ਜਵਾਕਾਂ ਦੀ ਬਾਲ ਘੁਮਾ। ਬਸ ਬਸ ਬਸ, ਦੇਖ ਲਿਆ ਮੈਂ ਤੁਹਾਡਾ ਬੈਟਸਮੈਨ ਸਾਹਿਬ, ਚਲੋ।
ਉਹ ਇਹਨਾਂ ਨੂੰ ਹਿਸਾਬ ਆ ਆਪਦਾ।
ਹੈਲੋ।
ਬਾਲ ਦੂਜੀ ਆ, ਜਮੀ ਡੈਡ ਹੋ ਜਾਂਦੀ ਹੈ।
ਮੈਨੂੰ ਨਾ ਤੁਸੀਂ ਉਕਸਾਓ ਯਾਰ ਬੈਟਿੰਗ ਕਰਨ ਵਾਸਤੇ।
ਨਾਲ ਤੂਰੀ ਕਰਦੇ ਮੈਂ। ਸ਼ਾਟ ਲੱਗਦਾ ਨਹੀਂ ਬਾਹਲੀ। ਮੈਂ ਤੈਨੂੰ ਕੀ ਕਿਹਾ ਸੀ?
ਬੋਲਰ ਹੀ ਬਹੁਤ ਫਾਸਟ ਹੈ ਉਹ। ਐਵੇਂ ਲੱਗਦਾ ਨਹੀਂ ਐਵੇਂ। ਵਗ ਜਾਣ ਦੋ ਬਾਈ, ਇਹਨਾਂ ਨੂੰ ਵੀ ਚਾਅ ਹੈ, ਕਹਿੰਦਾ ਬੰਦੇ ਆਏ ਪੰਜਾਬ ਤੋਂ। ਓਏ ਹੋਏ, ਖੜ ਜਾਓ ਯਾਰ। ਓਏ ਓਏ, ਇਹਨਾਂ ਨੂੰ ਚਾਅ ਹੈ ਓਏ, ਇਹਨਾਂ ਨੂੰ ਵੀ ਵੀ ਬੰਦੇ ਆਏ ਆ ਬਾਹਰੋਂ।
ਨਰੂਲਾ ਹਟਦੀ ਨਹੀਂ।
ਓਏ ਹਟ ਜਾਓ ਓਏ,
ਇਹਨਾਂ ਨੂੰ ਭੈਣ ਮਸਤੀ ਚੱਲ ਰਹੀ ਹੈ। ਨਾ ਬਈ,
ਇਹ ਨਹੀਂ ਹਟਦੇ ਓਏ। ਇੰਡੀਅਨ ਬੀਚ
ਮੈਨੂੰ ਇਹ ਲੱਗਦਾ ਵੀ ਆਪਣਾ ਸਾਂਝਾ ਨਾ ਚੜ ਜੇ ਜਿਸ ਹਿਸਾਬ ਨਾਲ।
ਦੱਸ ਦੇ ਤੁਸੀਂ ਸਾਡੇ ਹਜੇ ਤਾਂ ਨਾ ਇੱਕੋ ਦਮ ਜਦੋਂ ਬੰਦਾ ਚੱਲਣ ਚੱਲਣ ਲੱਗਦਾ, ਹਜੇ ਖੂਨ ਸਰਕਲ ਕਰਦਾ 5-10 ਮਿੰਟ, ਜਦੋਂ ਗੱਡੀ ਵਾਰਮ ਅਪ ਹੋ ਗਈ
ਹਾਂ,
ਉਹ ਸੈਂਸਰ ਚੈੱਕ ਹੁੰਦੇ ਨੇ ਇਹ ਤਾਂ।
ਫੇਰ ਦੇਖੀ ਹੈ। ਹਜੇ ਤਾਂ ਸੈਂਸਰ ਚੈਕਿੰਗ ਤੇ ਆਏ ਆ।
ਸੈਂਸਰ ਚੈੱਕ।
ਇਹ ਤਾਂ ਕੱਖ ਵੱਢੀ ਜਾਂਦੇ, ਮੈਨੂੰ ਲੱਗਦਾ ਕਿ ਫਸਲ ਦੀ ਤਿਆਰੀ ਕਰਦੇ ਆ ਨਾ। ਹੁਣ ਤਾਂ ਜੇ ਕੱਖ ਹੀ
ਗਰਮੀ ਲੱਗਣ ਲੱਗਦੀ।
ਮੱਝ ਸੂਈ ਹੈ ਇਹਨਾਂ ਦੀ, ਮੱਝ ਸੂਈ ਹੈ ਇਹਨਾਂ ਦੀ।
ਹੈ। ਸਾਰੇ ਦਿਨ ਮੱਝ ਸੂਈ, ਸਾਰੇ ਖੇਤਾਂ 'ਚ ਹੀ ਲੱਗੇ ਪਏ ਨੇ। ਕੁਛ ਹੁਣ ਬੀਜ ਬਿਜਾਈ ਕਰਨਗੇ ਇਹ। ਹੁਣ ਤਾਂ ਕੱਖ ਹੀ ਇੱਟ ਸਿੱਟ ਜੀ ਹੋਰ ਹੀ ਕੁਛ ਜਿਹਾ ਹੋਇਆ ਪਿਆ ਹੈ।
ਧੁੱਪ ਜੀ ਉਧਰ ਸੀ ਮੇਰਾ ਹਨਾ, ਉਧਰ ਧੁੱਪ ਜੀ ਹੈਗੀ। ਖੜ ਜਾ ਇੱਕ ਮਿੰਟ।
ਜ਼ੈਡ ਸਿਕਿਉਰਿਟੀ ਮਿਲੀ ਹੋਈ ਹੈ ਸਾਨੂੰ। ਆਹ ਦੇਖੋ, ਨਾਲ ਨਾਲ ਹੀ ਨੇ ਬਾਡੀਗਾਰਡ, ਚਾਰ ਬੰਦੇ ਦਿੱਤੇ ਇਹਨਾਂ ਨੇ।
ਤਿੰਨ ਕਮਾਂਡੋ, ਤਿੰਨ ਕਮਾਂਡੋ, ਇੱਕ BSF।
Special ਅਸੀਂ ਘੁੰਮਣ ਆਏ ਆ ਤੇ ਸਾਡੇ ਨਾਲ ਨਾਲ ਨੇ।
ਇੱਧਰ ਵੀ ਜਮੀ ਬੰਦ ਹੋ ਰਿਹਾ ਰਸਤਾ।
ਹਾਂ, ਪਤਾ ਨਹੀਂ ਤਾਂ ਭਾਈ ਸਾਡੀ ਕਿਸਮਤ ਚੰਗੀ ਹੈ, ਪਤਾ ਨਹੀਂ ਵੈਸੇ ਹੀ ਸੋਹਣਾ ਵਾਲਾ ਇੱਥੇ ਵੈਦਰ ਤੇ ਜਮਾਂ
ਸਿਕਿਉਰਿਟੀ।
ਹਾਂ,
ਗੱਲਬਾਤ ਐਂਡ ਹੋਈ ਪਈ ਹੈ। ਆਹ ਦੇਖੋ,
ਆ ਸੁਸਾਈਡ ਪੁਆਇੰਟ ਆ ਗਿਆ।
ਆਪਣੀ ਟੀਮ ਦੇ ਬੰਦੇ ਬਾਹਰ ਰਹਿ ਨਾ ਜਾਣ।
ਨਾ ਨਾ, ਇੱਕ ਰਹਿ ਗਿਆ।
ਇੱਕ ਆਇਆ, ਆ ਚੱਲੀਏ ਯਾਰ,
ਉਹ ਆਇਆ, ਤੇਰੀ ਤਨਖਾਹ ਸਭ ਤੋਂ ਵੱਧ ਹੈ, ਤੂੰ ਉੱਪਰ ਰਹਿ ਗਿਆ।
ਆਇਆ ਆਇਆ ਆਇਆ, ਆ ਗਿਆ। ਆ ਸਹੀ ਹੈ ਯਾਰ, ਬਹੁਤ ਭਾਈ ਇੱਜ਼ਤ ਮਾਣ ਬਖਸ਼ਦੇ ਨੇ ਕੁੱਤੇ ਵੀ ਇਸ ਪਿੰਡ ਦੇ।
ਦੋ ਆ ਖੜੇ ਨੇ, ਦੋ ਆ।
ਹੂੰ, ਉਹੀ ਨੇ ਆਪਣੇ ਵਾਲੀ ਨੇ। ਓਏ ਤੁਸੀਂ ਨਾ ਸਿੱਟਦੇ ਹੋ ਯਾਰ, ਓਏ ਆ ਯਾਰ ਸਿੱਟਣਗੇ ਇਹ। ਇਹਨਾਂ ਦੀ ਕੱਲ ਨੂੰ ਤਨਖਾਹ ਕੱਟੋ ਯਾਰ, ਇਹਨਾਂ ਨੂੰ ਕੱਲ ਨੂੰ ਲਿਆਉਣਾ ਕੁੱਤਿਆਂ ਨੂੰ ਨਾਲ ਆਪਾਂ। ਚੱਲ ਅੰਕਲ ਕੋਈ ਗੱਲ ਨਹੀਂ, ਜਵਾਕ ਨੇ, ਕੋਈ ਗੱਲ ਨਹੀਂ, ਬੱਚੇ ਨੇ, ਕੋਈ ਗੱਲ ਨਹੀਂ, ਖੇਡ ਲੈਂਦੇ ਤਾਂ ਮਜ਼ਾਕ ਕਰਦੇ ਸੀ। ਡਰਾਉਂਦੇ ਨਹੀਂ ਇਹ, ਆ ਕੇ ਨਾ ਵਿੱਚ ਵੱਜਦੇ ਲੱਤਾਂ ਦੇ। 2 ਕਿਲੋਮੀਟਰ ਦੇ ਕਰੀਬ ਤਾਂ ਕਰ ਲਿਆ ਹੋਊ ਆਪਾਂ।
ਨਵਜੋਤ, ਇੱਥੋਂ ਐਂ ਲੱਗਦਾ ਵੀ ਦੁਨੀਆ ਖਤਮ ਹੋ ਗਈ, ਸਿੱਧਾ ਉੱਤਰ ਜੋ ਹੋਣਾ।
ਓਏ ਆਹ ਤਾਂ ਉਹ ਪੁਆਇੰਟ ਹੈਗਾ।
ਪੁਆਇੰਟ ਕਾਹਦਾ, ਇਹ ਤਾਂ ਬੱਦਲ ਤਾਂ ਥੱਲੇ ਨੇ।
ਉਹ ਪਰ ਉਹੀ ਆ, ਆਹ ਦੇਖ ਇੱਧਰ।
ਉਸਤਾਦ ਜੀ।
ਉਹੀ ਦਰਖਤ ਦੇਖ। ਉਹ ਦੇਖੋ ਉੱਥੇ, ਦੇਖੋ ਉੱਥੇ,
ਧੁੱਪ ਪੈ ਰਹੀ।
ਉਹ ਹਾਂ ਯਾਰ,
ਉੱਥੇ ਧੁੱਪ ਆ ਗਈ।
ਧੁੱਪ ਪੈ ਰਹੀ ਹੈ ਇੱਥੇ।
ਜ਼ੂਮ ਕਰਕੇ ਦੇਖ।
ਇਹ ਬੱਦਲ ਇੱਥੇ ਵੱਜ ਕੇ ਨਾ ਮੁੜਦੇ ਨੇ ਉੱਪਰ ਨੂੰ।
ਉਹ ਦੇਖ ਉੱਪਰ ਕਲੀਅਰ ਹੈ ਯਾਰ।
ਸਹੀ ਹੈ ਯਾਰ।
ਮੈਂ ਬੂਮਰੈਂਗ ਬਣਾਵਾਂ।
ਕੀ ਚੀਜ਼ ਆ?
ਨਟ ਕਰੈਕਰ।
ਉਹ ਪਹਿਲਾਂ ਹੀ ਇੰਨਾ ਸਮਾਨ ਲੈ ਲਿਆ
ਓਏ ਯਾਰ, ਕੋਈ ਯਾਰ ਕभी 2 ਦਿਨ ਲੱਗਣੇ ਯਾਰ ਉੱਪਰ।
ਯਾਰ, ਇੰਨਾ ਤਾਂ ਨਹੀਂ ਸਮਾਨ ਖਾਵਾਂਗੇ, 2 ਦਿਨ ਲੱਗਣੇ, ਪਸ਼ੂ ਤਾਂ ਨਹੀਂ ਹੈਗੇ।
ਕਿੰਨਾ ਕੁ ਸਮਾਨ, ਬੰਦੇ ਵੀ ਕਿੰਨਾ, ਇੱਕ ਦਿਨ ਚ ਤੂੰ ਇੰਨਾ ਇਕੱਲਾ ਖਾ ਜਾਨਾ।
ਆਹੋ ਪਤਾ ਹੀ ਹੈ, ਸਹੀ ਹੈ।
ਹੋਰ
ਇਹਨੂੰ ਬੈਗ ਇੰਨੇ ਭਾਰੀ ਹੋਣਗੇ, ਇਹਨੂੰ ਚੱਕ ਕੇ ਕਿਵੇਂ ਲੈ ਜਾਵਾਂ? ਜੇ ਕੁੜੀ ਨੂੰ ਬਿਸਕੁਟ ਦੇਣੇ ਹੁੰਦੇ, ਚੱਕ ਲੈ ਸਮਾਨ ਇੰਨਾ ਇਕੱਠਾ ਕਰ ਲਿਆ ਮੈਂ।
ਹੁਣ ਤੁਸੀਂ ਕੁੜੀ ਨੂੰ ਬਿਸਕੁਟ ਹੀ ਦੇ ਕੇ ਆਏ ਜਿਹੜੀ ਉੱਤੇ ਰਹਿੰਦੀ ਹੈ, ਤੇ ਤਾਂ ਹੀ ਤਾਂ ਕਹੀ ਜਾਂਦਾ ਸੀ ਵੀ ਮੈਨੂੰ ਐਂ ਲੱਗਦਾ ਵੀ ਖਾਣ ਨਾਲੋਂ ਚੱਕਣੇ ਔਖੇ ਹੈ।
ਮੰਗੀ ਨਾ ਇੱਕ ਵੀ ਚੀਜ਼ ਤੂੰ, ਫਿਰ ਉਹੀ ਗੱਲ ਮੰਗੀ ਨਾ ਮੰਗਿਆ।
ਨਹੀਂ, ਮੈਂ ਆਪਦੇ ਹਿੱਸੇ ਦੇ ਚੱਕੂੰਗਾ ਯਾਰ ਜੀ ਚ
ਫਿਰ ਹੁਣ ਤੂੰ ਕੁੜੀ ਦਾ ਸੰਧਾਰਾ ਖਾਏਗਾ ਫਿਰ ਸੋਹਣਾ ਲੱਗਦਾ।
ਯਾਰ ਇਹ ਖਾ ਜਾਗੇ, ਹੁਣ ਭੁੱਖੇ ਮਰਨਾ ਤਾਂ ਨਹੀਂ। ਜੇ ਆਪਾਂ ਮਰ ਗਏ, ਕੁੜੀ ਨੂੰ ਅਗਲੇ ਸਾਲ ਕੌਣ ਦੇਣ ਆਊ?
ਤਾਂ ਹੀ ਮੈਂ ਤੈਨੂੰ ਪਹਿਲੀ ਕਿਹਾ ਸੀ ਸਮਾਨ ਲੈ ਲਓ, ਹੁਣ 2 ਦਿਨ ਤਾਂ ਲੱਗਣੇ ਉੱਤੇ, 2 ਦਿਨ ਲੱਗਣੇ ਆ।
ਹੈਂ? ਹਾਂ, ਪਰ ਉੱਤੇ ਮਹਿੰਗਾ ਬਹੁਤ ਆ ਕਹਿੰਦੇ ਹਨਾ।
ਇਹੀ ਤੈਨੂੰ 20 ਰੁਪਏ ਵਾਲੀ 100 ਦੀ ਮਿਲੂ ਇੱਕ।
ਹਾਂ
ਇਹ ਹੁਣ 600 ਵਾਲਾ ਉੱਥੇ 6000 ਦਾ ਬਿੱਲ ਬਣਵਾ ਦੂੰ।
ਹਾਂ ਓਏ, ਔਨ ਰਿਕਾਰਡ ਦੱਸ ਹੁਣ ਕੀ ਕੀ ਹਿਸਾਬ ਹੈ?
ਨਹੀਂ ਪਾ।
ਦੋ ਬਾਰ ਬੰਦੇ ਬਿਸਕੁਟ ਤੇਰੇ ਆ ਗਏ, ਦੋ ਹਾਈਡ ਐਂਡ ਸੀਕ ਆ ਗਈਆਂ, ਇੱਕ ਇਹਦਾ ਪੀਨਟ ਦਾ ਗਿਰੀਆਂ ਵਾਲਾ ਹੈਗਾ, ਇੱਕ ਦੂਜਾ ਸਾਲਟਡ ਆ ਗਿਆ, ਠੀਕ ਹੈ, ਟੌਫੀਆਂ ਆ ਗਈਆਂ ਤੇਰੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਇਹ ਸਮਾਨ ਇਹਨੂੰ ਫੜਾ ਦੀ।
ਠੀਕ ਹੈ, ਗਿਣ ਕੇ ਦੇ ਦਾਂਗੇ।
ਉਦੋਂ ਬਾਅਦ ਆਪਦਾ ਬੰਦਾ ਆਪ ਜ਼ਿੰਮੇਵਾਰ ਹੈ।
ਹਾਂ
ਸ਼ਾਮ ਦੇ ਵੱਜ ਗਏ ਜੀ 7 ਤੇ ਖਾਣੇ ਦਾ ਆਰਡਰ ਦੇਤਾ ਸੀ। ਫੁੱਲ ਲੱਗੀ ਪਈ ਹੈ। ਤੇ ਬਾਈ ਜੀ ਹੋਣੇ ਸਿੰਗਰ ਨੇ ਬਹੁਤ ਵਧੀਆ।
ਬਾਪੇ।
ਨਹੀਂ, ਕੋਈ ਚੱਕਰ ਨਹੀਂ, ਐਂ ਹੀ ਸਿੰਗਰ ਬਣਦੇ ਨੇ।
ਨਾ ਇਰਸ਼ਾਦ ਇਰਸ਼ਾਦ
ਤੇ ਹਾਂ ਹਾਂ, ਮਾੜਾ ਜਿਹਾ ਬਾਈ ਜੀ ਕੁਛ ਸੁਣਾਓ ਆਪਦੀ ਜ਼ੁਬਾਨੀ ਤੁਸੀਂ।
ਸ਼ੇਰ ਸੁਣਾ ਦੇ ਕੋਈ।
ਹਾਂ, ਕੁਛ ਹੀ ਸੁਣਾ ਦਿਓ।
ਲਓ ਬਾਬਾ, ਸ਼ਾਮ ਦੀ ਟਾਈਮ ਮਿੱਠੀ ਮਿੱਠੀ ਸੁਣਾਓ ਤੇ ਮੈਂ
ਉਹਨੇ ਤਾਂ ਟੀ-ਸ਼ਰਟ ਲਾ ਲਈ ਬਾਹਰ ਦਾ ਸੁਣੋ।
ਸੁਣੋ ਤਾਂ।
ਚੱਲ ਚੱਲ ਚੱਲ, ਬਣੀ ਸੀ ਚੱਕਰ, ਬਣੀ ਸੀ ਤੇ ਖੜ ਜਾ, ਚੁੱਪ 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 ਚੁੱਪ।
ਓਏ
ਆਹ ਸਿੰਗਰ ਨੰਬਰ 2 ਆ ਗਿਆ, ਨਵਜੋਤ ਸਿੰਘ ਮਾਨਸ਼ਾਹੀਆ। ਹੈਂ,
ਗੱਡੀ ਮੈਂ ਚੈੱਕ ਕਰਦਾ
ਤੂੰ ਚੈੱਕ ਹੀ ਕਰ, ਇਹ ਚੈੱਕ ਨਾਲ ਵੀ ਮਾੜੇ ਬੰਦੇ ਦਾ ਚੈੱਕ, ਮਾੜੇ ਬੰਦੇ ਦਾ।
ਥੋੜਾ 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 ਕਦੇ ਗਾ ਲੈਣਾ ਚਾਹੀਦਾ ਨਾ, ਇਹ ਵੀ ਆਉਣਾ ਜ਼ਰੂਰੀ ਹੈ।
ਹਾਂ, ਇਹ ਆਪਾਂ ਨੂੰ ਮਾਹੌਲ ਇੱਥੇ ਹੀ ਮਿਲਿਆ।
ਆਪਾਂ ਨੂੰ ਤਾਂ ਆਉਂਦਾ ਹੀ ਨਹੀਂ।
ਜੇ ਆਪਾਂ ਕਿਤੇ ਕਰਾਊਡ 'ਚ ਗਏ ਹੁੰਦੇ, ਕਿਹੜਾ ਆਪਾਂ ਇੱਥੇ ਉਹ ਕਰਨਾ ਸੀ। ਚਿਕਨ ਟੇਸਟੀ ਹੈ ਯਾਰ। ਐਂ ਕਰੋ, ਛੇਤੀ ਛੇਤੀ ਖਾਣਾ ਖਾਓ, ਫਿਰ ਆਪਾਂ ਰੈਸਟ ਕਰਨਾ, ਸਵੇਰੇ ਆਪਾਂ ਦੇ ਚੜ੍ਹਾਈ ਕਰਨੀ ਹੈ। ਕਿਵੇਂ ਜੋ ਖਾਣਾ ਖੁਣਾ ਖਾ ਲਿਆ?
ਹੈ। ਹਾਂ, ਕੁਛ ਕੁ ਖਾ ਲਿਆ, ਕੁਛ ਕੁ ਰਹਿੰਦਾ।
ਕਿਵੇਂ ਥੋੜਾ ਜਿਹਾ ਇਕੱਠਾ ਜਿਹਾ ਕਿਵੇਂ ਹੋਇਆ ਬੈਠਾ ਹੈ?
ਨਹੀਂ, ਠੰਡ ਹੋ ਗਈ ਅਸਲ 'ਚ, ਠੰਡ ਹੋ ਗਈ।
ਹੈਂ, ਠੰਡ ਹੋ ਗਈ।
ਹਾਂ, ਮੌਸਮ ਚੇਂਜ ਹੋ ਗਿਆ, ਫਰਕ ਆ।
ਹਵਾ ਵੀ ਪੂਰੀ ਚੱਲਦੀ ਦੇਖ। ਉਹ ਕਿੱਧਰ ਰਹਿ ਗਿਆ ਬੰਦਾ ਆਪਣਾ?
ਉਹ ਵਾਰਮ ਅਪ ਹੁੰਦਾ ਉਹ। ਉਹਨੂੰ ਆ ਕੇ ਬਾਹਰ ਪਤਾ ਲੱਗੂ ਜੀ, ਨਿੱਕਰ ਜਿਹੀ ਬੈਠਾ ਕਹਿੰਦਾ ਇੱਧਰ ਤਾਂ ਜੀ ਨਿੱਘ ਜੀ ਦੀ।
ਸਹੀ ਗੱਲ ਹੈ। ਲਓ ਜੀ, ਮੁੰਡੇ ਡੱਕ ਕੇ ਰੋਟੀਆਂ ਨਾਲ ਹੁਣ ਕੈਰਮ ਬੋਰਡ ਬੰਨੀ ਹੋ ਗਏ।
ਉਹ ਕੈਰਮ ਬੋਰਡ ਖੇਡਦੇ ਖੇਡ ਕੇ।
ਇਹ ਤੋਂ ਬਾਅਦ ਪੀਣਗੇ ਚਾਹ। ਚਾਹ ਦੇ ਕੱਪ ਦੇ ਨਾਲ ਵੀਡੀਓ ਦੀ ਸਮਾਪਤੀ ਕਰਦੇ ਹਾਂ ਤੇ ਹੁਣ ਟਾਈਮ ਕਾਫੀ ਹੋ ਗਿਆ, 9 ਵੱਜ ਗਏ ਤੇ ਅਸੀਂ ਹੁਣ ਸੌਂਦੇ ਹਾਂ ਤੇ ਸਵੇਰ ਟਾਈਮ ਸਿਰ ਉੱਠਾਂਗੇ। ਸੋ ਗੁੱਡ ਨਾਈਟ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।